ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜੀ ਮੈਂ ਵੀਡੀਓ ਬਣਾ ਰਿਹਾ ਹਾਂ, ਉਹ ਵੀਡੀਓ ਹੈ ਆਲੂ ਬੁਖਾਰੇ ਦੀ। ਔਰ ਇਹ ਆਲੂ ਬੁਖਾਰੇ ਜਿਹੜੇ ਹੈ, ਇਹਦਾ ਕਿੰਨਾ ਫਾਇਦਾ ਹੈ ਤੇ ਕਿੰਨਾ ਨੁਕਸਾਨ ਹੈ ਤੇ ਕਿੰਨੇ ਆਲੂ ਬੁਖਾਰੇ ਰੋਜ਼ ਖਾਣੇ ਚਾਹੀਦੇ ਹਨ, ਮੈਂ ਤੁਹਾਨੂੰ ਇਸ ਬਾਰੇ ਦੱਸਾਂਗਾ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਆਲੂ ਬੁਖਾਰਾ ਜੋ ਹੈ, ਉਹ ਗੁਣਾਂ ਦੀ ਗੁਥਲੀ ਹੈ ਔਰ ਇਹਦੇ ਵਿੱਚ ਬਹੁਤ ਜ਼ਿਆਦਾ ਗੁਣ ਹੁੰਦੇ ਹਨ। ਆਲੂ ਬੁਖਾਰਾ ਜਿਹੜਾ ਆਮ ਤੌਰ 'ਤੇ ਤਾਜ਼ਾ ਖਾਇਆ ਜਾਏ ਜਾਂ ਸੁੱਕਾ ਖਾਇਆ ਜਾਏ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਲੇਕਿਨ ਇਹਦੇ ਵਿੱਚ ਗੁਣ ਇੰਨੇ ਜ਼ਿਆਦਾ ਹਨ ਵੀ ਇਸ ਦਾ ਅੰਦਾਜ਼ਾ ਲਾਉਣਾ ਬਹੁਤ ਮੁਸ਼ਕਲ ਹੈ। ਬਾਕੀ ਲੀਵਰ ਦੀ ਗਰਮੀ ਦੂਰ ਕਰਨ ਵਾਸਤੇ ਇਸ ਨੂੰ ਖਾਣਾ ਚਾਹੀਦਾ ਹੈ। ਅਗਰ ਕਿਸੇ ਦਾ ਲੀਵਰ ਖਰਾਬ ਹੈ, ਇਮਲੀ ਪਾ ਕੇ, ਵਿੱਚ ਨਿੰਬੂ ਪਾ ਕੇ ਅਤੇ ਵਿੱਚ ਆਲੂ ਬੁਖਾਰਾ ਰਾਤ ਨੂੰ ਭਿਉਂ ਦਿਓ ਤਿੰਨ ਚਾਰ, ਅਤੇ ਸਵੇਰੇ ਉੱਠ ਕੇ ਤੁਸੀਂ ਇਹਨਾਂ ਨੂੰ ਮਸਲ ਕੇ, ਫੇਹ ਕੇ ਅਤੇ ਤੁਸੀਂ ਇਸ ਨੂੰ ਖਾ ਸਕਦੇ ਹੋ। ਤਿੰਨ ਚਾਰ ਦਿਨ ਖਾਓ ਅਤੇ ਤੁਹਾਡਾ ਜਿਹੜਾ ਉਹ ਲੀਵਰ ਹੈ ਖਰਾਬ ਹੈ, ਉਹ ਠੀਕ ਹੋ ਸਕਦਾ ਹੈ। ਜਿਨ੍ਹਾਂ ਨੂੰ ਬਾਰ-ਬਾਰ ਪਸੀਨਾ ਬਹੁਤ ਆਉਂਦਾ ਹੈ, ਉਹਨਾਂ ਲਈ ਇਹ ਬਹੁਤ ਵਧੀਆ ਹੈ। ਉਹਨਾਂ ਨੂੰ ਤਿੰਨ ਚਾਰ ਜਿਹੜੇ ਨੇ ਆਲੂ ਬੁਖਾਰੇ, ਉਹ ਜ਼ਰੂਰ ਖਾਣੇ ਚਾਹੀਦੇ ਹਨ। ਬਾਕੀ ਆਲੂ ਬੁਖਾਰੇ ਦੇ ਵਿੱਚ ਵਿਟਾਮਿਨ ਸਾਰੇ ਹੀ ਹੁੰਦੇ ਹਨ, ਜਿਵੇਂ vitamin A, vitamin B, vitamin six, vitamin two, vitamin C, vitamin E, vitamin K। ਇਸ ਤੋਂ ਇਲਾਵਾ ਇਸ ਵਿੱਚ ਫਾਈਬਰ ਬਹੁਤ ਹੁੰਦਾ ਹੈ ਅਤੇ ਇਹ ਓਮੈਗਾ ਥ੍ਰੀ ਇਸ ਵਿੱਚ ਪਾਇਆ ਜਾਂਦਾ ਹੈ। ਫਾਈਬਰ ਆਮ ਤੌਰ 'ਤੇ ਭਾਰ ਘੱਟ ਕਰਨ ਵਾਸਤੇ ਇਸ ਦੀ ਵਰਤੋਂ ਕੀਤੀ ਜਾਂਦੀ ਹੈ ਅਤੇ ਜਿਨ੍ਹਾਂ ਦਾ ਆਦਮੀਆਂ ਦਾ ਭਾਰ ਬਹੁਤ ਜ਼ਿਆਦਾ ਹੈ, ਉਹਨਾਂ ਨੂੰ ਲਗਾਤਾਰ ਤਿੰਨ ਚਾਰ ਜਿਹੜੇ ਆਲੂ ਬੁਖਾਰੇ ਆ, ਉਹ ਖਾਣੇ ਚਾਹੀਦੇ ਆ, ਕਿਉਂਕਿ ਇਸ ਦੇ ਵਿੱਚ ਕੈਲਰੀ ਬਹੁਤ ਜ਼ਿਆਦਾ ਘੱਟ ਹੁੰਦੀ ਹੈ। ਬਾਕੀ ਇਸ ਤੋਂ ਇਲਾਵਾ ਕਿਡਨੀ ਨੂੰ ਇਹ ਬਹੁਤ ਮਜ਼ਬੂਤ ਕਰਦਾ ਹੈ। ਐਂਟੀਆਕਸਾਈਡ ਪੂਰੀ ਤਰ੍ਹਾਂ ਮਾਤਰਾ ਵਿੱਚ ਹੁੰਦੇ ਹਨ। ਇਸ ਵਿੱਚ ਹਰ ਬਿਮਾਰੀ ਨਾਲ ਲੜਨ ਦੀ ਤਾਕਤ ਹੁੰਦੀ ਹੈ ਅਤੇ ਦਿਲ ਦੇ ਜਿਹੜੇ ਮਰੀਜ਼ ਹਨ, ਉਹਨਾਂ ਨੂੰ ਇਹ ਜ਼ਰੂਰ ਖਾਣਾ ਚਾਹੀਦਾ, ਕਿਉਂਕਿ ਇਹ ਦਿਲ ਨੂੰ ਬਹੁਤ ਤੰਦਰੁਸਤ ਰੱਖਦਾ ਹੈ। ਜਿਨ੍ਹਾਂ ਦੀਆਂ ਹੱਡੀਆਂ ਕਮਜ਼ੋਰ ਹਨ, ਉਹਨਾਂ ਨੂੰ ਇਹ ਆਲੂ ਬੁਖਾਰਾ ਜ਼ਰੂਰ ਖਾਣਾ ਚਾਹੀਦਾ ਹੈ। ਜਿਨ੍ਹਾਂ ਦਾ ਬੈਡ ਕੋਲੈਸਟਰੋਲ ਹੈ, ਉਹਨਾਂ ਨੂੰ ਇਹ ਜ਼ਰੂਰ ਖਾਣਾ ਚਾਹੀਦਾ ਹੈ। ਬਾਕੀ ਜਿਨ੍ਹਾਂ ਨੂੰ ਕਬਜ਼ ਰਹਿੰਦੀ ਹੈ, ਕਬਜ਼ ਵਾਲੇ ਮਰੀਜ਼ਾਂ ਲਈ ਬਹੁਤ ਵਧੀਆ ਹੈ। ਜਿਨ੍ਹਾਂ ਦਾ ਬੀ ਪੀ ਹਾਈ ਰਹਿੰਦਾ ਹੈ, ਉਹਨਾਂ ਨੂੰ ਇਹ ਜ਼ਰੂਰ ਖਾਣਾ ਚਾਹੀਦਾ ਹੈ। ਜਿਨ੍ਹਾਂ ਨੂੰ ਸ਼ੂਗਰ ਹੈ, ਸ਼ੂਗਰ ਨੂੰ ਇਹ ਨਿਰੰਤਰ ਰੱਖਦਾ ਹੈ ਅਤੇ ਇਸ ਤੋਂ ਇਲਾਵਾ ਸ਼ੂਗਰ ਨੂੰ ਵਧਣ ਨਹੀਂ ਦਿੰਦਾ। ਕਬਜ਼ ਨੂੰ ਦੂਰ ਕਰਨ ਲਈ ਰਾਮਬਾਣ ਦਾ ਕੰਮ ਕਰਦਾ ਹੈ। ਜਿਨ੍ਹਾਂ ਦਾ ਹਾਜ਼ਮਾ ਠੀਕ ਨਹੀਂ ਹੈ, ਉਹਨਾਂ ਨੂੰ ਇਸ ਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ ਹੈ। ਜਿਨ੍ਹਾਂ ਨੂੰ ਐਂਜ਼ਾਇਟੀ, ਚਿੰਤਾ ਰਹਿੰਦੀ ਹੈ, ਚੌਵੀ ਘੰਟੇ ਸੋਚਦੇ ਰਹਿੰਦੇ ਹਨ, ਉਹਨਾਂ ਨੂੰ ਇਹ ਜ਼ਰੂਰ ਖਾਣਾ ਚਾਹੀਦਾ ਹੈ। ਇਹ ਦਿਮਾਗ ਨੂੰ ਤਾਜ਼ਾ ਰੱਖਣ ਵਿੱਚ ਬਹੁਤ ਮਦਦ ਕਰਦਾ ਹੈ। ਸਕਿਨ, ਜਿਵੇਂ ਚਿਹਰੇ 'ਤੇ ਗਲੋ ਨਹੀਂ ਹੁੰਦੀ, ਤੁਸੀਂ ਇਸ ਨੂੰ ਖਾਣਾ ਸ਼ੁਰੂ ਕਰ ਦਿਓ, ਤੁਹਾਡੀ ਸਕਿਨ 'ਤੇ ਗਲੋ ਵੀ ਆ ਜਾਏਗੀ। ਬੀ ਪੀ ਜਿਨ੍ਹਾਂ ਦਾ ਹਾਈ ਹੈ, ਉਸ ਨੂੰ ਵੀ ਇਹ ਕੰਟਰੋਲ ਕਰਦਾ ਹੈ, ਬੀ ਪੀ ਵਧਣ ਨਹੀਂ ਦਿੰਦਾ। ਲੇਕਿਨ ਜਿਨ੍ਹਾਂ ਦਾ ਬੀ ਪੀ ਘੱਟ ਹੈ, ਕਿਰਪਾ ਕਰਕੇ ਉਹ ਇਸ ਨੂੰ ਨਾ ਖਾਣ। ਬਾਕੀ ਬੀ ਪੀ ਕੰਟਰੋਲ ਇਸ ਕਰਕੇ ਕਰਦਾ ਹੈ ਕਿਉਂਕਿ ਇਸ ਵਿੱਚ ਪੋਟਾਸ਼ੀਅਮ ਹੁੰਦਾ ਹੈ। ਕੈਲਸ਼ੀਅਮ ਜਿਹੜਾ ਹੈ ਜ਼ਿਆਦਾ ਹੋਣ ਕਰਕੇ, ਆਇਰਨ ਜ਼ਿਆਦਾ ਹੋਣ ਕਰਕੇ ਇਹ ਖੂਨ ਦੀ ਕਮੀ ਨੂੰ ਦੂਰ ਕਰਦਾ ਹੈ। ਬਾਕੀ ਜਿਨ੍ਹਾਂ ਨੂੰ ਆਮ ਤੌਰ 'ਤੇ ਉਲਟੀਆਂ ਆਉਂਦੀਆਂ ਹਨ, ਹਾਜ਼ਮਾ ਠੀਕ ਨਹੀਂ ਹੈ, ਉਸ ਨੂੰ ਇਹਨਾਂ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਬਾਕੀ ਇਸ ਤੋਂ ਇਲਾਵਾ ਹੱਥਾਂ ਪੈਰਾਂ ਵਿੱਚ ਜਲਨ ਹੁੰਦੀ ਹੈ ਅਤੇ ਪਿੱਤ ਨੂੰ ਕੰਟਰੋਲ ਕਰਦਾ ਹੈ। ਜਿਨ੍ਹਾਂ ਦੇ ਆਮ ਤੌਰ 'ਤੇ ਖਾਰਸ਼ ਬਹੁਤ ਹੁੰਦੀ ਹੈ ਅਤੇ ਉਹਨਾਂ ਨੂੰ ਇਸ ਦਾ ਇਸਤੇਮਾਲ ਕਰਨਾ ਚਾਹੀਦਾ। ਪੰਜ ਛੇ ਆਲੂ ਬੁਖਾਰੇ ਜਿਹੜੇ ਨੇ, ਉਹ ਲਾਜ਼ਮੀ ਖਾਣੇ ਚਾਹੀਦੇ ਹਨ। ਹੱਡੀਆਂ ਜਿਹੜੀਆਂ ਹਨ, ਉਸ ਨੂੰ ਲੋਹੇ ਵਰਗਾ ਇਹ ਕਰ ਦਿੰਦਾ ਹੈ। ਜਿਨ੍ਹਾਂ ਦੀ ਹੱਡੀਆਂ 'ਚੋਂ ਕੜਿਚ ਕੜਿਚ ਦੀ ਆਵਾਜ਼ ਆਉਂਦੀ ਹੈ, ਉਹਨਾਂ ਨੂੰ ਵੀ ਇਹ ਆਲੂ ਬੁਖਾਰਾ ਜਿਹੜਾ ਆਮ ਤੌਰ 'ਤੇ ਖਾਣਾ ਚਾਹੀਦਾ ਹੈ। ਇਸ ਤੋਂ ਇਲਾਵਾ ਜਿਨ੍ਹਾਂ ਨੂੰ ਚ ਨੀਂਦ ਬਹੁਤ ਆਉਂਦੀ ਹੈ, ਸੁੱਤੇ ਰਹਿੰਦੇ ਹਨ, ਉਹਨਾਂ ਨੂੰ ਇਹਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਜਿਨ੍ਹਾਂ ਨੂੰ ਥਕਾਵਟ ਰਹਿੰਦੀ ਹੈ, ਭੁੱਖ ਘੱਟ ਲੱਗਦੀ ਹੈ, ਉਹਨਾਂ ਨੂੰ ਇਹਦਾ ਸੇਵਨ ਕਰਨਾ ਚਾਹੀਦਾ ਹੈ। ਬਾਕੀ ਇਸ ਵਿੱਚ ਕੈਂਸਰ ਦੇ ਮਰੀਜ਼ਾਂ ਲਈ ਇਸ ਵਿੱਚ ਸੈੱਲਾਂ ਨੂੰ ਵਧਣ ਤੋਂ ਰੋਕਦਾ ਹੈ ਅਤੇ ਕੈਂਸਰ ਅੱਗੇ ਨਹੀਂ ਵੱਧਦਾ। ਇਸ ਤੋਂ ਇਲਾਵਾ ਜਿਨ੍ਹਾਂ ਨੂੰ ਬਵਾਸੀਰ ਦੀ ਪ੍ਰੋਬਲਮ ਹੈ, ਕਿਉਂਕਿ ਜਿਨ੍ਹਾਂ ਦੀ ਕਬਜ਼ ਠੀਕ ਹੈ, ਉਹਨਾਂ ਨੂੰ ਬਵਾਸੀਰ ਦੀ ਪ੍ਰੋਬਲਮ ਜਿਹੜੀ ਆ ਉਹ ਬਹੁਤ ਘਟ ਜਾਏਗੀ। ਜਿਨ੍ਹਾਂ ਭੈਣਾਂ ਨੂੰ ਪੀਰੀਅਡ ਟਾਈਮ ਸਿਰ ਨਹੀਂ ਆਉਂਦੇ ਜਾਂ ਦਰਦ ਬਹੁਤ ਹੁੰਦੀ ਹੈ, ਉਹਨਾਂ ਨੂੰ ਇਸ ਦਾ ਸੇਵਨ ਕਰਨਾ ਚਾਹੀਦਾ ਹੈ। ਅੰਤੜੀਆਂ ਵਿੱਚ ਆਮ ਤੌਰ 'ਤੇ ਅਲਸਰ ਹੁੰਦਾ ਹੈ, ਖਾਣਾ ਖਾਣ ਲੱਗਿਆਂ ਉਲਟੀ ਹੋ ਜਾਂਦੀ ਹੈ, ਦਰਦ ਹੁੰਦੀ ਹੈ ਅਤੇ ਅੰਤੜੀਆਂ ਵਿੱਚ ਸੋਜ ਹੋ ਜਾਂਦੀ ਹੈ, ਉਹਨਾਂ ਨੂੰ ਆਲੂ ਬੁਖਾਰਾ ਖਾਣਾ ਚਾਹੀਦਾ ਹੈ। ਬਾਕੀ ਜਿਨ੍ਹਾਂ ਨੂੰ ਬਾਰ-ਬਾਰ ਮੋਸ਼ਨ ਹੁੰਦਾ, ਜੇ ਤੁਸੀਂ ਹੁਣੇ ਖਾਣਾ ਖਾਧਾ ਅਤੇ ਤੁਹਾਨੂੰ ਮੋਸ਼ਨ ਹੋ ਜਾਂਦਾ, ਫਿਰ ਮੋਸ਼ਨ ਹੋ ਜਾਂਦਾ, ਇਸ ਤਰ੍ਹਾਂ ਪੰਜ ਛੇ ਵਾਰੀ ਮੋਸ਼ਨ ਹੁੰਦਾ, ਉਹਨਾਂ ਨੂੰ ਇਸ ਦਾ ਸੇਵਨ ਕਰਨਾ ਚਾਹੀਦਾ ਹੈ। ਆਲੂ ਬੁਖਾਰਾ ਦਿਮਾਗ ਨੂੰ ਤਾਜ਼ਾ ਰੱਖਦਾ ਹੈ ਅਤੇ ਯਾਦਦਾਸ਼ਤ ਸ਼ਕਤੀ ਵਧਾਉਂਦਾ ਹੈ। ਇਸ ਤੋਂ ਇਲਾਵਾ ਜਿਸ ਨੂੰ ਸਾਹ ਚੜ੍ਹਨ ਦੀ ਬਿਮਾਰੀ ਹੈ ਜਾਂ ਛਿੱਕਾਂ ਬਹੁਤ ਆਉਂਦੀਆਂ ਹਨ ਜਾਂ ਅਲਰਜੀ ਹੋ ਜਾਂਦੀ ਹੈ, ਉਸ ਨੂੰ ਇਸ ਦਾ ਸੇਵਨ ਜਿਹੜਾ ਉਹ ਕਰਨਾ ਚਾਹੀਦਾ ਹੈ। ਬਾਕੀ ਇਸ ਤੋਂ ਇਲਾਵਾ ਜਿਨ੍ਹਾਂ ਦੀ ਸ਼ੂਗਰ ਬਹੁਤ ਘੱਟ ਹੈ ਹੁੰਦੀ ਹੈ, ਉਹਨਾਂ ਨੂੰ ਇਹਦਾ ਸੇਵਨ ਨਹੀਂ ਕਰਨਾ ਚਾਹੀਦਾ। ਪੱਥਰੀ, ਜਿਨ੍ਹਾਂ ਨੂੰ ਸ਼ਿਕਾਇਤ ਹੈ ਵੀ ਪੱਥਰੀ ਬਣਦੀ ਹੈ ਬਾਰ-ਬਾਰ, ਉਹਨਾਂ ਨੂੰ ਸੇਵਨ ਨਹੀਂ ਕਰਨਾ ਚਾਹੀਦਾ। ਜਿਨ੍ਹਾਂ ਦਾ ਬੀ ਪੀ ਲੋ ਹੈ, ਉਹਨਾਂ ਨੂੰ ਸੇਵਨ ਇਸ ਦਾ ਨਹੀਂ ਕਰਨਾ ਚਾਹੀਦਾ। ਬਾਕੀ ਇਸ ਤੋਂ ਇਲਾਵਾ ਸਾਨੂੰ ਕਿੰਨਾ ਖਾਣਾ ਚਾਹੀਦਾ ਹੈ ਆਲੂ ਬੁਖਾਰਾ ਰੋਜ਼ਾਨਾ? ਸੌ ਤੋਂ ਡੇਢ ਸੌ ਗ੍ਰਾਮ ਆਲੂ ਬੁਖਾਰਾ ਸਾਨੂੰ ਖਾਣਾ ਚਾਹੀਦਾ ਹੈ। ਬਾਕੀ ਇਸ ਦੀ ਤਸੀਰ ਜਿਹੜੀ ਆਮ ਤੌਰ 'ਤੇ ਠੰਡੀ ਹੁੰਦੀ ਹੈ। ਜਿਨ੍ਹਾਂ ਨੂੰ ਖਾਰਿਸ਼, ਪਿੱਤ ਰੋਗ ਦੀ ਪ੍ਰੋਬਲਮ ਹੁੰਦੀ ਹੈ, ਖਾਰਸ਼ ਬਹੁਤ ਕਰਦੇ ਹਨ, ਖੂਨ ਖਰਾਬ ਹੈ, ਉਹਨਾਂ ਨੂੰ ਇਸ ਦਾ ਸੇਵਨ ਕਰਨਾ ਚਾਹੀਦਾ ਹੈ। ਬਾਕੀ ਇਸ ਦੀ ਤਸੀਰ ਜਿਹੜੀ ਆਮ ਤੌਰ 'ਤੇ ਠੰਡੀ ਹੁੰਦੀ ਹੈ ਅਤੇ ਤੁਸੀਂ ਇਸ ਨੂੰ ਆਮ ਤੌਰ 'ਤੇ ਸੁਬਾਹ ਸੁਬਾਹ ਖਾਣਾ ਚਾਹੀਦਾ ਹੈ। ਸੁਬਾਹ ਸੁਬਾਹ ਖਾਣ 'ਚ ਇਸ ਦਾ ਬਹੁਤ ਫਾਇਦਾ ਹੈ। ਬਾਕੀ ਇੱਕ ਵਾਰੀ ਖਾ ਕੇ ਦੇਖੋ, ਲਗਾਤਾਰ ਤੁਹਾਨੂੰ ਪੰਦਰਾਂ ਦਿਨ ਖਾ ਕੇ ਦੇਖੋ, ਤੁਹਾਨੂੰ ਇਹਦਾ ਜਿਹੜਾ ਉਹ ਰਿਜ਼ਲਟ ਜਿਹੜਾ ਇਹਦਾ ਚੰਗਾ ਜਾਂ ਮਾੜਾ ਜੋ ਵੀ ਹੈ, ਚੰਗਾ ਰਿਜ਼ਲਟ ਇਹਦਾ ਆਏਗਾ ਅਤੇ ਇਹ ਤੁਹਾਨੂੰ ਬਹੁਤ ਫਾਇਦਾ ਕਰੇਗਾ। ਬਾਕੀ ਇਸ ਤੋਂ ਇਲਾਵਾ ਜਿਨ੍ਹਾਂ ਨੂੰ ਬਾਰ-ਬਾਰ ਗੈਸ ਬਣਦੀ ਹੈ, ਖੱਟੇ ਡਕਾਰ ਆਉਂਦੇ ਹੈ, ਜਲਨ ਹੈ, ਬਦਹਜ਼ਮੀ ਹੈ, ਉਹਨਾਂ ਨੂੰ ਇਸ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਬਾਕੀ ਇਸ ਤੋਂ ਇਲਾਵਾ ਅਗਰ ਤੁਸੀਂ ਇਸ ਦਾ ਸੇਵਨ ਕਰਦੇ ਹੋ, ਲਗਾਤਾਰ ਪੰਦਰਾਂ ਦਿਨ ਸੇਵਨ ਕਰਦੇ ਹੋ, ਤਾਂ ਤੁਸੀਂ ਇਸ ਦਾ ਰਿਜ਼ਲਟ ਖੁਦ ਹੀ ਦੇਖੋਗੇ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਤੁਸੀਂ ਇਸ ਨੂੰ ਸਬਸਕ੍ਰਾਈਬ ਵੀ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟਸ ਕਰੋ, ਤਾਂ ਕਿ ਇਸ ਦੀ ਵੱਧ ਤੋਂ ਵੱਧ ਵਰਤੋਂ ਕੀਤੀ ਜਾਏ। ਸਤਿ ਸ਼੍ਰੀ ਅਕਾਲ ਜੀ।